ਸਾਥੀਓ, ਇਸ ਵੇਲੇ ਅਸੀਂ ਖੜ੍ਹੇ ਹਾਂ ਸਰਦਾਰ ਭਗਤ ਸਿੰਘ ਚੌਂਕ ਦੇ ਵਿੱਚ, ਜਿੱਥੇ ਕਰੀ ਵਾਲਾ ਦਾ ਬੱਸ ਸਟੈਂਡ। ਇੱਥੇ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਆਗੂ ਜਿਹੜੇ ਨੇ ਇਕੱਠੇ ਹੋਏ ਨੇ ਤੇ ਇੱਥੇ ਜਿਹੜਾ ਟਰੰਪ, ਅਮਰੀਕਾ ਦਾ ਰਾਸ਼ਟਰਪਤੀ ਡੋਨਲਡ ਟਰੰਪ ਔਰ ਸਾਡੀ ਕੇਂਦਰ ਸਰਕਾਰ ਜਾਂ ਮੋਦੀ ਸਰਕਾਰ ਜਾਂ ਬੀਜੇਪੀ ਸਰਕਾਰ ਦੇ ਵਿੱਚ ਕਈ ਸਮਝੌਤੇ ਜਿਹੜੇ ਪਿਛਲੇ ਦਿਨ ਡੀਲ ਹੋਈ, ਉਹਨਾਂ ਦੇ ਵਿਰੋਧ ਦੇ ਵਿੱਚ ਇੱਥੇ ਟਰੰਪ ਮੋਦੀ ਦਾ ਜਿਹੜਾ ਪੁਤਲਾ ਫੂਕਿਆ ਗਿਆ ਤੇ ਵੱਖ-ਵੱਖ ਕਿਸਾਨ ਬੰਦੀਆਂ, ਕਿਸਾਨ ਜਥੇਬੰਦੀਆਂ ਜਾਂ ਵੱਖ-ਵੱਖ ਪਾਰਟੀਆਂ ਦੇ ਆਗੂ ਜਿਹੜੇ ਨੇ ਉਹ ਬਿਲਕੁਲ ਇਕੱਠੇ ਹੋ ਗਏ ਤੇ ਆਪਣਾ ਆਪਣੀ ਆਪਣੀ ਗੱਲ ਦੱਸ ਰਹੇ ਨੇ। ਇਹ ਦੱਸਣਗੇ ਹੁਣ ਤੁਹਾਨੂੰ ਵੀ ਕਿਵੇਂ ਸਾਡੇ ਕਿਸਾਨ ਮਾਰੂ ਜਿਹੜੀਆਂ ਨੀਤੀਆਂ ਨੇ ਇਹ ਸਰਕਾਰਾਂ ਲੈ ਕੇ ਆ ਰਹੀਆਂ ਨੇ। ਪਹਿਲੋਂ ਹੀ ਭਾਰਤ ਦਾ ਕਿਸਾਨ ਕਈ ਤਰਾਸਦੀਆਂ ਦੇ ਵਿੱਚੋਂ ਨਿਕਲ ਰਿਹਾ ਹੈ ਤੇ ਕਿਸੇ ਨਾ ਕਿਸੇ ਢੰਗ ਦੇ ਵਿੱਚ ਜਿਹੜਾ ਉਹ ਕਰਜ਼ੇ ਦੇ ਬੋਝ ਦੇ ਥੱਲੇ ਦੱਬਿਆ ਜਾ ਰਿਹਾ ਹੈ, ਕਿਉਂਕਿ ਕਦੀ ਕਰੋਪੀ ਕੁਦਰਤੀ ਪੈਂਦੀ ਹੈ ਤੇ ਕਦੀ ਇਹ ਸਰਕਾਰਾਂ ਦੀ ਕਰੋਪੀ ਦੇ ਕਾਰਨ ਜਿਹੜਾ ਸਰਕ ਜਿਹੜਾ ਕਿਸਾਨ ਪਹਿਲੋਂ ਹੀ ਦੱਬਿਆ ਜਾ ਰਿਹਾ ਤੇ ਹੁਣ ਨਵੀਆਂ ਨਵੀਆਂ ਨੀਤੀਆਂ ਜਾਂ ਨਵੀਆਂ ਨਵੀਆਂ ਡੀਲ ਲਿਆ ਕੇ ਜਿਹੜਾ ਜਿਹੜੀਆਂ ਸਰਕਾਰਾਂ ਨੇ ਉਹ ਕਿਸਾਨ ਦੀ ਮਾਰੂ ਨੀਤੀ ਦੇ ਵਿੱਚ ਅੱਗੇ ਵਾਧਾ ਕਰ ਰਹੀਆਂ। ਤੇ ਹੁਣ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਇਹਨਾਂ ਕਿਸਾਨ ਜਥੇਬੰਦੀਆਂ ਦੇ ਨਾਲ, ਜਿਹੜੇ ਕਿਸਾਨ ਇਸ ਵੇਲੇ ਬੱਸ ਸਟੈਂਡ ਕਰੀ ਵਾਲਾ ਦੇ ਉੱਤੇ ਇਕੱਠੇ ਹੋਏ ਹੋਏ ਨੇ, ਉਹਨਾਂ ਨਾਲ ਤੁਹਾਡੀ ਇਹ ਗੱਲਬਾਤ ਕਰਾਉਂਦੇ ਹਾਂ। ਸਾਡੇ ਨਾਲ ਤੁਸੀਂ ਬਣੇ ਰਹੋ।
ਸਾਨੂੰ ਕੋਸਟ ਪੈਂਦਾ ਔਰ ਅਸੀਂ ਪੰਜਾਹ ਜਾਂ ਸੱਠ ਰੁਪਏ ਵੇਚ ਕੇ ਦਸ ਰੁਪਏ ਸਾਨੂੰ ਬਚਤ ਹੁੰਦੀ ਹੈ। ਔਰ ਜਦੋਂ ਇਹ ਸਮਝੌਤੇ ਦੇ ਤਹਿਤ ਦੁੱਧ ਬਾਹਰੋਂ ਇੰਡੀਆ ਦੇ ਵਿੱਚ ਆਏਗਾ, ਉਹ ਸਮਝ ਉਹ ਜਿਹੜਾ ਦੁੱਧ ਹੈ ਸਾਨੂੰ ਵੀਹ ਰੁਪਏ ਕਿਲੋ ਮਿਲੇਗਾ। ਜਦੋਂ ਵੀਹ ਰੁਪਏ ਕਿਲੋ ਮਿਲੇਗਾ ਤੇ ਅਸੀਂ ਆਪਣੇ ਸਾਰੇ ਪਸ਼ੂ ਵੇਚ ਕੇ ਵੀਹ ਰੁਪਏ ਕਿਲੋ ਵਾਲਾ ਦੁੱਧ ਜਿਹੜਾ ਲਵਾਂਗੇ, ਨਾ ਕਿ ਪਸ਼ੂ ਪਾਲਾਂਗੇ, ਕਿਉਂਕਿ ਉਹ ਸਾਨੂੰ ਚਾਲੀ ਰੁਪਏ ਕਿਲੋ ਪੈਂਦਾ। ਔਰ ਜਦੋਂ ਅਸੀਂ ਸਾਰਿਆਂ ਨੇ ਆਪਣੇ ਵੇਖ ਲਿਆ ਕਿ ਏਰੀਏ ਦੇ ਵਿੱਚੋਂ ਲੋਕਾਂ ਨੇ ਆਪਣੇ ਪਸ਼ੂ ਵੇਚ ਦਿੱਤੇ ਨੇ, ਔਰ ਉਸ ਤੋਂ ਬਾਅਦ ਉਹ ਹੀ ਦੁੱਧ ਜਿਹੜਾ ਤੁਹਾਨੂੰ ਉਹ ਵੀਹ ਰੁਪਏ ਵਾਲਾ ਸੌ ਰੁਪਏ ਕਿਲੋ ਲੈਣਾ ਪਏਗਾ। ਇਸ ਵਾਸਤੇ ਇਹ ਕਿਸਾਨੀ ਨੂੰ ਬਰਬਾਦ ਕਰਨ ਵਾਸਤੇ ਸਮਝੌਤਾ ਕੀਤਾ ਗਿਆ ਹੈ। ਉਹ ਅਸੀਂ ਸਾਰੇ ਕਿਸਾਨ ਇਹਦਾ ਪੁਰਜ਼ੋਰ ਵਿਰੋਧ ਕਰਨੇ ਆ।
ਸਾਥੀਓ,
ਇੱਕ ਮਿੰਟ ਬੋਲੋ, ਇੱਕ ਮਿੰਟ ਬੋਲੋ।
ਹਾਂ, ਬੋਲ।
ਇਹ ਮੋਦੀ ਟਰੰਪ ਦਾ ਕੱਕਾ ਸਾਹਿਬ ਨੇ ਦੱਸਿਆ, ਇਹ ਫੈਸਲਾ ਹੈ ਤੇ ਬੀਜੇਪੀ ਸਰਕਾਰ ਮੁਰਦਾਬਾਦ,
ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ।
ਚਲੋ ਇੱਧਰ।
ਹਾਂਜੀ।
ਹਾਂਜੀ।
ਸਾਥੀਓ, ਜਿਸ ਤਰ੍ਹਾਂ ਤੁਸੀਂ ਸਾਰੇ ਮੇਰੇ ਸਿੰਘ ਤੋਂ, ਬਲਰਾਜ ਸਿੰਘ ਤੋਂ, ਸੁਖਦੇਵ ਸਿੰਘ ਤੋਂ, ਪੂਰਨ ਸਿੰਘ ਤੋਂ ਸੁਣ ਚੁੱਕੇ ਹੋ ਕਿ ਮੋਦੀ ਟਰੰਪ ਜਿਹੜਾ ਇਹ ਵਪਾਰ ਸਮਝੌਤਾ ਹੈ, ਭਾਰਤੀ ਖੇਤੀਬਾੜੀ ਦੀ ਕਬਰ ਪੁੱਟਣ ਵਾਸਤੇ ਵੇ। ਇਸ ਵੇਲੇ ਅਸੀਂ ਕੋਈ ਸੌ ਤੋਂ ਪੰਤਾਲੀ ਬੰਦੇ ਖੇਤੀਬਾੜੀ 'ਚ ਹਾਂ ਔਰ ਮੋਦੀ ਸਰਕਾਰ ਦਾ ਇਹ ਫੈਸਲਾ ਹੈ ਕਿ ਸਿਰਫ ਤੇਰਾਂ ਰੱਖਣੇ ਨੇ, ਬੱਤੀ ਕੱਢ ਦੇਣੇ ਨੇ। ਨੱਬੇ ਲੱਖ ਦੇ ਕਰੀਬ ਕਿਸਾਨ ਹਰ ਸਾਲ ਖੇਤੀਬਾੜੀ ਵਿੱਚੋਂ ਬਾਹਰ ਨਿਕਲ ਜਾਂਦੇ ਨੇ। ਇਹਨਾਂ ਨੀਤੀਆਂ ਦੀ ਵਜ੍ਹਾ ਕਰਕੇ ਸਾਨੂੰ ਸਸਤਾ ਵੇਚਣਾ ਪੈਂਦਾ ਹੈ ਤੇ ਮਹਿੰਗਾ ਖਰੀਦਣਾ ਪੈਂਦਾ ਹੈ। ਇਸ ਲਈ ਲਗਾਤਾਰ ਕਿਸਾਨ ਕਰਜ਼ਾਈ ਹੋਇਆ।
ਸੰਯੁਕਤ ਕਿਸਾਨ ਮੋਰਚੇ ਦਾ ਤੇਰਾਂ ਮਹੀਨੇ ਅੰਦੋਲਨ ਚੱਲਿਆ, ਸਰਕਾਰ ਨੇ ਗੋਡੇ ਟੇਕੇ, ਪਰ ਉਸ ਤੋਂ ਬਾਅਦ ਚੋਰ ਮੋਰੀਆਂ ਨਾਲ ਕਦੇ ਮੰਡੀ ਦਾ ਕਾਨੂੰਨ, ਕਦੇ ਬੀਜ ਦਾ ਕਾਨੂੰਨ, ਕਦੇ ਬਿਜਲੀ ਦਾ ਕਾਨੂੰਨ, ਉਹ ਜਿਹੜੇ ਕਾਨੂੰਨ ਲਿਆਂਦੇ ਜਾ ਰਹੇ ਨੇ ਉਹ ਭਾਰਤੀ ਖੇਤੀ ਨੂੰ ਤਬਾਹ ਕਰਨ ਵਾਲੇ ਨੇ। ਜੇ ਖੇਤੀ ਤਬਾਹ ਹੋਈ ਤੇ ਖੇਤੀ ਨਾਲ ਜੁੜੇ ਧੰਦੇ, ਖੇਤ ਮਜ਼ਦੂਰ, ਦਸਤਕਾਰ, ਗਰੀਬ ਹਟਵਾਣੀਆਂ, ਇਹ ਸਾਰੇ ਦੇ ਸਾਰੇ ਤਬਾਹ ਹੋ ਜਾਣਗੇ। ਦੇਸ਼ ਦਾ ਜਿਹੜਾ ਬਾਜ਼ਾਰ ਏ ਉਹ ਸਾਰਾ ਖੇਤੀ ਦੇ ਨਾਲ ਚੱਲਦਾ ਔਰ ਸਰਕਾਰ ਇਹਨੂੰ ਬਿਲਕੁਲ ਕਹਿੰਦੀ ਕੁਝ ਏ ਔਰ ਕਰਦੀ ਕੁਝ ਏ। ਅਜੇ ਵੀ ਇਹ ਸਮਝੌਤਾ ਜਿਹੜਾ ਜਿਸ ਤਰ੍ਹਾਂ ਦੱਸਿਆ ਗਿਆ ਕਿ ਉਹਨਾਂ ਨੇ ਮੇਜ਼ 'ਤੇ ਬਹਿ ਕੇ ਨਹੀਂ ਕੀਤਾ, ਇਹ ਚੋਰ ਮੋਰੀਆਂ ਨਾਲ ਕਰ ਰਹੇ ਨੇ। ਇਸ ਲਈ ਆਉਣ ਵਾਲਾ ਸਮਾਂ ਸਾਡੇ ਸਾਰਿਆਂ ਵਾਸਤੇ ਬਹੁਤ ਭਿਆਨਕ ਏ। ਉਹ ਅਨਾਜ ਸੁਰੱਖਿਆ ਖਤਮ ਕਰ ਦੇਣਗੇ। ਜਿਸ ਤਰ੍ਹਾਂ ਪਹਿਲਾਂ ਅਮਰੀਕਾ ਆਪਣੀਆਂ ਸ਼ਰਤਾਂ ਨਾਲ ਕਣਕ ਦਿੰਦਾ ਸੀ, ਉਸ ਤਰ੍ਹਾਂ ਉਹ ਸਾਨੂੰ ਕਣਕ ਦੇ ਕੇ ਬਾਂਹ ਵੀ ਮਰੋੜੇਗਾ। ਇਸ ਲਈ ਸਾਨੂੰ ਆਪਣੇ ਛੋਟੇ ਮੋਟੇ ਮਤਭੇਦ ਭੁਲਾ ਕੇ ਆਉਣ ਵਾਲੇ ਸਮੇਂ 'ਤੇ ਇਹ ਜਿਹੜੇ ਵੱਡੇ ਅੰਦੋਲਨ, ਵੱਡੇ ਸੰਘਰਸ਼ ਮਜ਼ਦੂਰਾਂ ਕਿਸਾਨਾਂ ਨੇ ਇਸ ਦੇਸ਼ 'ਤੇ ਚਲਾਏ ਨੇ, ਉਹਨਾਂ ਦਾ ਹਿੱਸਾ ਬਣਨਾ ਚਾਹੀਦਾ। ਔਰ ਬਾਰਾਂ ਫਰਵਰੀ ਦੀ ਹੜਤਾਲ ਜਿਹੜੀ ਮਜ਼ਦੂਰ, ਮੁਲਾਜ਼ਮ, ਕਿਸਾਨ ਜਥੇਬੰਦੀਆਂ ਵੱਲੋਂ ਮੋਦੀ ਸਰਕਾਰ ਦੇ ਖਿਲਾਫ ਕੀਤੀ ਜਾ ਰਹੀ ਹੈ, ਉਹਨੂੰ ਸਫਲ ਬਣਾਉਣਾ ਚਾਹੀਦਾ। ਤੁਸੀਂ ਸਾਰੇ ਇੱਥੇ ਆਏ ਹੋ, ਮੈਂ ਤੁਹਾਡਾ ਬਹੁਤ ਬਹੁਤ ਹਾਰਦਿਕ ਧੰਨਵਾਦ ਕਰਦਾ। ਮੋਦੀ ਟਰੰਪ ਸਰਕਾਰ ਮੁਰਦਾਬਾਦ, ਕਾਰਪੋਰੇਟ ਪ੍ਰਸਤ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਇਹ ਜਿਹੜੀ ਡੀਲ ਹੋਈ ਹੈ, ਡੀਲ ਨਹੀਂ ਆਪਾਂ ਕਹਿ ਸਕਦੇ। ਡੀਲ ਹੁੰਦੀ ਹੈ ਮੇਜ਼ ਤੇ ਬਹਿ ਕੇ ਬਰਾਬਰੀ ਦੀ। ਇੱਕ ਤਰਫਾ ਸਮਝੌਤਾ ਅਮਰੀਕਾ ਨੇ ਆਪ ਹੀ ਐਲਾਨ ਕਰ ਦਿੱਤਾ। ਸਾਡੀ ਸਰਕਾਰ ਨੂੰ ਪਤਾ ਨਹੀਂ ਕੀ ਏ, ਇਹਨਾਂ ਨੇ ਉਹਨਾਂ ਦੇ ਅੱਗੇ ਗੋਡੇ ਟੇਕ ਦਿੱਤੇ ਨੇ। ਇਹ ਬੜਾ ਹੈ ਸਿਖਾਵਾ ਸਾਡੀ ਖੇਤੀ ਵਾਸਤੇ। ਸਾਡਾ ਦੇਸ਼ ਖੇਤੀ ਪ੍ਰਧਾਨ ਦੇਸ਼ ਏ। ਇਹ ਸਮਝੌਤਾ ਸਾਨੂੰ ਕਤਈ ਇਹ ਬਰਦਾਸ਼ਤ ਨਹੀਂ, ਕਿਉਂਕਿ ਸਾਡੀ ਜਿਹੜੀ ਖੇਤੀ ਹੈ ਛੋਟੀ ਖੇਤੀ ਏ, ਅਮਰੀਕਾ ਦੀ ਖੇਤੀ ਬਹੁਤ ਵੱਡੀ ਖੇਤੀ ਏ। ਅੱਜ ਅਮਰੀਕਾ ਦੇ ਇੱਕ ਕਿਸਾਨ ਨੂੰ ਪੈਂਹਠ ਲੱਖ ਦੇ ਕਰੀਬ ਜਿਹੜੀ ਏ ਔਸਤ ਸਬਸਿਡੀ ਦਿੱਤੀ ਜਾਂਦੀ ਹੈ ਕਿਸਾਨ ਨੂੰ, ਔਰ ਸਾਡੇ ਭਾਰਤ ਵਿੱਚ ਸਿਰਫ ਛੇ ਹਜ਼ਾਰ ਰੁਪਈਆ। ਦੱਸੋ, ਉਹ ਜਦੋਂ ਐਡੀ ਵੱਡੀ ਖੇਤੀ ਦਾ ਜਿਹੜਾ ਮਾਲ ਸਾਡੇ ਇੱਥੇ ਆਵੇਗਾ, ਸਾਡੀ ਮੰਡੀ ਜਦੋਂ ਪੱਟ ਜਾਏਗੀ, ਫਲੱਡ ਖੁੱਲ ਜਾਏਗਾ, ਤਾਂ ਸਾਡਾ ਜਿਹੜਾ ਮਾਲ ਹੈ ਉਹ ਕੌਡੀਆਂ ਦੇ ਵੱਟੇ ਹੋ ਜਾਏਗਾ। ਇਸ ਕਰਕੇ ਇਹ ਜਿਹੜੀ ਡੀਲ ਹੈ ਇਹ ਸਾਨੂੰ ਬਿਲਕੁਲ ਬਰਦਾਸ਼ਤ ਨਹੀਂ। ਕੱਲ ਤੱਕ ਸਾਰੇ ਹਿੰਦੁਸਤਾਨ ਦੇ ਵਿੱਚ ਪੰਦਰਾਂ ਹਜ਼ਾਰ ਥਾਵਾਂ ਤੇ ਮੋਦੀ ਔਰ ਟਰੰਪ ਦੇ ਪੁਤਲੇ ਸਾੜੇ ਜਾ ਚੁੱਕੇ ਨੇ, ਔਰ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਇਹ ਪੰਜਾਹ ਹਜ਼ਾਰ ਤੋਂ ਗਿਣਤੀ ਵੱਧ ਹੋ ਜਾਏਗੀ। ਔਰ ਮੈਂ ਸਾਰੇ ਕਿਸਾਨ ਮਜ਼ਦੂਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਬਾਰਾਂ ਤਰੀਕ ਦੀ ਹੜਤਾਲ ਵਿੱਚ ਸਾਰੇ ਵੱਧ ਚੜ੍ਹ ਕੇ ਹਿੱਸਾ ਲਵੋ ਔਰ ਇਸ ਬਿਲਕੁਲ ਅੱਜ ਜਿਹੜਾ ਜਿਹੜਾ ਮਾਹੌਲ ਹੈ ਇਹਨਾਂ ਨੇ ਕ੍ਰੀਏਟ ਕਰ ਦਿੱਤਾ ਹੈ, ਇਹਦੇ ਵਿੱਚ ਆਪਾਂ ਖਾਮੋਸ਼ ਨਹੀਂ ਰਹਿ ਸਕਦੇ। ਆਪਣੀ ਖੇਤੀ ਨੂੰ ਬਚਾਉਣ ਵਾਸਤੇ, ਆਪਣੇ ਭਵਿੱਖ ਨੂੰ ਬਚਾਉਣ ਵਾਸਤੇ ਸਾਰੇ ਸਾਹਮਣੇ ਆਓ ਔਰ ਇਹਨਾਂ ਦਾ ਡਟ ਕੇ ਵਿਰੋਧ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੋਦੀ।